ਸਾਡੀ ਸੁਰੱਖਿਆ ਬਹਾਲ ਕਰੋ, ਸਾਡੀ ਸੁਰੱਖਿਆ ਬਹਾਲ ਕਰੋ, ਸਾਡੀ ਸੁਰੱਖਿਆ ਬਹਾਲ ਕਰੋ, ਬਹਾਲ ਕਰੋ। ਰੈਗੂਲਰ ਭਰਤੀ, ਰੈਗੂਲਰ ਡਾਕਟਰਾਂ ਦੀ ਭਰਤੀ ਕਰੋ, ਭਰਤੀ ਕਰੋ, ਭਰਤੀ ਕਰੋ। ਰੈਗੂਲਰ ਡਾਕਟਰਾਂ ਦੀ ਭਰਤੀ ਕਰੋ। ਸਿਹਤ ਸਟਾਫ ਦੀ ਸੁਰੱਖਿਆ ਬਹਾਲ ਕਰੋ, ਬਹਾਲ ਕਰੋ। ਸਿਹਤ ਸਟਾਫ ਦੀ ਸੁਰੱਖਿਆ ਬਹਾਲ ਕਰੋ, ਬਹਾਲ ਕਰੋ। ਸਾਡੀਆਂ ਤਰੱਕੀਆਂ ਬਹਾਲ ਕਰੋ, ਬਹਾਲ ਕਰੋ।
ਸਰਕਾਰੀ ਹਸਪਤਾਲ ਦੀ ਗੱਲ ਕਰਨ ਜਾ ਰਹੇ ਸੀ। ਨਾਭਾ ਦੇ ਵਿੱਚ ਡਾਕਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਆ ਜਿਹੜੀ ਉਹ ਕੀਤੀ ਹੋਈ ਆ ਪਿਛਲੇ 3 ਦਿਨਾਂ ਤੋਂ, ਪਰ ਅੱਜ ਚੌਥੇ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ। ਕੱਲ ਜਿਹੜੀ ਮੀਟਿੰਗ ਸੀ ਪੰਜਾਬ ਸਰਕਾਰ ਦੇ ਨਾਲ ਡਾਕਟਰਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ, ਉਹ ਮੀਟਿੰਗ ਆ ਜਿਹੜੀ ਬੇਸਿੱਟਾ ਰਹੀ ਆ। ਐਸਐਮਓ ਦਫ਼ਤਰ ਨਾਭਾ ਦੇ ਬਾਹਰ ਨੇ ਜਿਹੜੇ ਡਾਕਟਰ ਬੈਠ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਦਰੀਆਂ ਜਿਹੜੀਆਂ ਵਿਛੀਆਂ ਹੋਈਆਂ ਨੇ, ਉਹ ਦਰੀਆਂ ਦੇ ਉੱਪਰ ਬੈਠ ਕੇ ਆਪਣੀਆਂ ਮੰਗਾਂ ਸਰਕਾਰ ਦੇ ਤੱਕ ਆਪਦੀ ਆਵਾਜ਼ ਆ ਜਿਹੜੀ ਉਹ ਡਾਕਟਰ ਸਾਹਿਬਾਨ ਪਹੁੰਚਾ ਰਹੇ ਨੇ, ਪਰ ਸਰਕਾਰ ਕਿਤੇ ਨਾ ਕਿਤੇ ਡਾਕਟਰਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦੇ ਰਹੀ। ਜਿਹੜੇ ਮਰੀਜ਼ ਨੇ ਹਸਪਤਾਲਾਂ ਦੇ ਵਿੱਚ ਪਹੁੰਚੇ ਹੋਏ ਨੇ, ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਜ਼ਰੂਰ ਨਜ਼ਰ ਆ ਰਹੇ ਨੇ, ਪਰ ਜਿਹੜੀ ਪੰਜਾਬ ਸਰਕਾਰ ਆ ਉਹ ਡਾਕਟਰਾਂ ਦੀਆਂ ਮੰਗਾਂ ਵੱਲ ਕਿਤੇ ਧਿਆਨ ਦਿੰਦੀ ਨਜ਼ਰ ਨਹੀਂ ਆ ਰਹੀ। ਜਿਹੜੀ ਕੱਲ ਦੀ ਮੀਟਿੰਗ ਹੋਈ ਆ ਡਾਕਟਰਾਂ ਦੇ ਨਾਲ, ਉਹ ਕਿਤੇ ਨਾ ਕਿਤੇ ਬੇਸਿੱਟਾ ਜ਼ਰੂਰ ਨਜ਼ਰ ਆ ਰਹੀ ਆ, ਪਰ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਆ ਉਹ ਸਿਹਤ ਸੇਵਾਵਾਂ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਦਾਅਵੇ ਜ਼ਰੂਰ ਕਰਦੀ ਆ ਰਹੀ ਆ, ਪਰ ਕਿਤੇ ਨਾ ਕਿਤੇ ਜਿਹੜੇ ਦਾਅਵੇ ਨੇ ਉਹ ਖੋਖਲੇ ਨਜ਼ਰ ਆ ਰਹੇ ਨੇ, ਕਿਉਂਕਿ ਸਿਹਤ ਸੇਵਾਵਾਂ ਤੋਂ ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਦੇ ਸਿਹਤ ਸੇਵਾਵਾਂ ਦੀ ਜਿਹੜੀ ਫੂਕ ਉਹ ਨਿਕਲਦੀ ਨਜ਼ਰ ਆ ਰਹੀ ਆ। ਪੰਜਾਬ ਦੇ ਵਿੱਚ ਜਿਹੜੇ ਡਾਕਟਰ ਨੇ, ਸਰਕਾਰੀ ਡਾਕਟਰ ਨੇ, ਉਹ ਦਰੀਆਂ ਵਿਛਾ ਕੇ ਪੰਜਾਬ ਸਰਕਾਰ ਤੋਂ ਉਹਦੀਆਂ ਮੰਗਾਂ ਮਨਵਾਉਣ ਦੇ ਲਈ ਧਰਨਿਆਂ ਤੇ ਬੈਠੇ ਨੇ, ਪਰ ਮਰੀਜ਼ ਨੇ ਜਿਹੜੇ ਉਹ ਪਰੇਸ਼ਾਨ ਹੋ ਰਹੇ ਨੇ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਡਾਕਟਰਾਂ ਦੀਆਂ ਮੰਗਾਂ ਵੱਲ ਕਦੋਂ ਧਿਆਨ ਦੇਵੇਗੀ, ਕਿਉਂਕਿ ਕਈ ਮੰਗਾਂ ਅਹਿਮ ਜ਼ਰੂਰੀ ਨੇ, ਜਿਸ ਤਰ੍ਹਾਂ ਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ ਆਏ ਦਿਨ ਪੰਜਾਬ ਦੇ ਵਿੱਚ ਡਾਕਟਰਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ ਐਮਰਜੈਂਸੀ ਸੇਵਾਵਾਂ ਦੇ ਅਧੀਨ, ਪਰ ਸਰਕਾਰ ਵੱਲੋਂ ਕੋਈ ਕਦਮ ਨਹੀਂ ਚੁੱਕਿਆ ਜਾ ਰਿਹਾ। ਹੋਰ ਵੀ ਕਈ ਮੰਗਾਂ ਨੇ, ਤਿੰਨ ਜਿਹੜੀਆਂ ਡਾਕਟਰਾਂ ਦੀਆਂ ਮੇਨ ਮੰਗਾਂ ਨੇ, ਪਰ ਸਰਕਾਰ ਵੱਲੋਂ ਉਹਨਾਂ ਦੇ ਵੱਲ ਧਿਆਨ ਦੇਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਰਾਤ ਦੇ ਸਮੇਂ ਜਦੋਂ ਡਾਕਟਰ ਡਿਊਟੀ ਕਰਦੇ ਨੇ, ਕਿਤੇ ਨਾ ਕਿਤੇ ਸ਼ਰਾਰਤੀ ਅਨਸਰਾਂ ਵੱਲੋਂ ਕੋਈ ਨਾ ਕੋਈ ਸ਼ਰਾਰਤ ਜਿਹੜੀ ਕੀਤੀ ਜਾਂਦੀ ਹੈ। ਸੇਫਟੀ, ਜਿਹੜੀ ਡਾਕਟਰਾਂ ਦੀ ਸੇਫਟੀ ਆ, ਉਹ ਬਹੁਤ ਹੀ ਅਤੀ ਜ਼ਰੂਰੀ ਆ। ਹੁਣ ਵੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਦੀਆਂ ਮੰਗਾਂ ਤੇ ਕਦੋਂ ਧਿਆਨ ਦੇਵੇਗੀ ਜਾਂ ਇਸੇ ਤਰ੍ਹਾਂ ਸਰਕਾਰੀ ਹਸਪਤਾਲਾਂ ਦੇ ਜਿਹੜੇ ਡਾਕਟਰ ਨੇ ਉਹ ਦਰੀਆਂ ਵਿਛਾ ਕੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਬੈਠੇ ਰਹਿਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਮੀਟਿੰਗ ਸੀਗੀ, ਜਿਸ ਦਾ ਕੋਈ ਸਿੱਟਾ ਨਹੀਂ ਨਿਕਲਿਆ ਹਜੇ ਤੱਕ। ਸਰਕਾਰ ਨੇ ਸਾਨੂੰ ਸਿਰਫ ਉਮੀਦ ਹੀ ਦਿੱਤੀ ਹੈ ਕਿ ਅਸੀਂ ਕਰਾਂਗੇ, ਪਰ ਉਹਨਾਂ ਨੇ ਮਤਲਬ ਪ੍ਰਤੱਖ ਤੌਰ ਤੇ ਸਾਨੂੰ ਕੋਈ ਰਿਟਨ 'ਚ ਕੁਝ ਵੀ ਨਹੀਂ ਦਿੱਤਾ।
ਇਸ ਕਰਕੇ ਮੀਟਿੰਗ ਦਾ ਨਤੀਜਾ ਨਹੀਂ ਨਿਕਲਿਆ, ਤਾਂ ਕਰਕੇ ਸਾਡੀ ਹੁਣ ਹੜਤਾਲ ਹੈ ਜਿਹੜੀ ਪੂਰਨ ਤੌਰ ਤੇ ਰਹੂਗੀ। OPD ਪੂਰੀ ਬੰਦ ਰਹੂਗੀ ਜੀ, ਨਾਲ ਜਿਹੜੇ ਰੈਗੂਲਰ ਮੈਡੀਕਲ ਨੇ ਉਹ ਵੀ ਪੂਰੇ ਬੰਦ ਰਹਿਣਗੇ ਤੇ ਸਾਡੀਆਂ ਇਲੈਕਟਿਵ ਸਰਜਰੀਜ਼ ਵੀ ਬੰਦ ਰਹਿਣਗੀਆਂ। ਸਾਡੀ ਐਮਰਜੈਂਸੀ ਤੇ ਮੈਡੀਕੋ ਲੀਗਲ ਕੰਮ ਅਸੀਂ ਹਜੇ ਜਾਰੀ ਰੱਖਾਂਗੇ। ਹਾਂਜੀ, ਸਾਨੂੰ ਪਤਾ ਕਿ ਮਰੀਜ਼ਾਂ ਨੂੰ ਥੋੜ੍ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਲਈ ਅਸੀਂ ਪਹਿਲਾਂ ਸਰਕਾਰ ਨੂੰ ਥੋੜ੍ਹਾ ਇਸ ਪਾਸੇ ਧਿਆਨ ਦਿਵਾਉਣ ਲਈ ਅੱਧੇ ਦਿਨ ਦੀ OPD ਅਸੀਂ ਫਿਰ ਵੀ ਖੁੱਲ੍ਹੀ ਰੱਖੀ ਸੀਗੀ, ਤਾਂ ਕਿ ਮਰੀਜ਼ਾਂ ਨੂੰ ਅਸੀਂ ਥੋੜ੍ਹਾ ਜੋ ਦਿੱਕਤ ਹੈ ਉਹਨੂੰ ਘਟਾ ਸਕੀਏ। ਪਰ ਸਾਡੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਜੀ, ਸਾਡੀ ਉਹਨਾਂ ਨੇ ਕੋਈ ਵੀ ਗੱਲ ਨਹੀਂ ਸੁਣੀ, ਸਾਡੀ ਮੀਟਿੰਗ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਇਸ ਕਰਕੇ ਹੁਣ ਸਾਨੂੰ ਇਹ ਮਜਬੂਰੀ 'ਚ ਇਹ ਹੜਤਾਲ ਕਰਨੀ ਪੈ ਰਹੀ ਹੈ।
ਪਹਿਲਾਂ ਆਪਾਂ ਨੇ OPD 8 ਤੋਂ 11 ਬੰਦ ਕਰੀ ਸੀ, ਪਰ 3 ਦਿਨ ਤੱਕ OPD ਬੰਦ ਕਰਨ ਤੋਂ ਬਾਵਜੂਦ ਵੀ ਸਰਕਾਰ ਨੇ ਸਾਡੀ ਕੋਈ ਮੰਗਾਂ ਤੇ ਹਲੇ ਕੋਈ ਪੋਜ਼ਿਟਿਵ ਰਿਜ਼ਲਟ ਸਾਨੂੰ ਨਹੀਂ ਦਿਸਿਆ। ਇਸ ਕਰਕੇ ਆਪਾਂ ਹੁਣ ਸਟ੍ਰਾਈਕ ਨੂੰ ਫੁੱਲ ਟਾਈਮ 8 ਟੂ 2 ਤੱਕ ਹਮ ਸਟ੍ਰਾਈਕ ਕਰ ਰਹੇ।
ਜੀ, ਅਗਲਾ ਫੈਸਲਾ ਕੀ ਹੋ ਸਕਦਾ? ਕੋਈ ਸਰਕਾਰ ਨਾਲ ਕੋਈ ਰਾਬਤਾ ਕਾਇਮ ਹੋ ਰਿਹਾ ਜਾਂ ਨਹੀਂ?
Let's see, we are not sure. अभी आगे जो यूनियन की मीटिंग के बाद ही हमें पता चल पाएगा, बट अभी तक तो कोई पॉजिटिव ऐसा नहीं दिखा, तो हम तो अपनी स्ट्राइक, फुल टाइम स्ट्राइक हम कर रहे हैं। वैसे इमरजेंसी सर्विसेज तो हम दे रहे हैं, वो चालू है, MLC, court evidences, ये चीज़ें चल रही है, बट हमने OPD पूरी तरह बंद किया हुआ है, इलेक्टिव सर्जरीज बंद करी हुई है।
ਕਿੰਨੇ ਦਿਨਾਂ ਲਈ ਅੱਗੇ ਵਧਾ ਦਿੱਤਾ ਗਿਆ?
इसका अभी तक कोई फैसला अभी नहीं आया है। देखिए, यूनियन और मीटिंग के बाद सरकार अगर कुछ अच्छे स्टेप्स ले लेती है तो प्रोबेबली शायद हम वापस ले लेंगे इसे।
ਅਲਟੀਮੇਟਮ ਦਿੱਤਾ ਗਿਆ ਕਿੰਨੇ?
नहीं, ऐसे कोई डेट वाइज तो कोई अल्टीमेटम नहीं दिया गया सरकार वालों, देखते हैं। और अभी हमारी यूनियन की, PCMS union की बात चल रही है सरकार के साथ।
ਮਰੀਜ਼ਾਂ ਨੂੰ ਤਾਂ ਸਰ ਮੁਸ਼ਕਿਲਾਂ ਦਾ ਸਾਹਮਣਾ ਪਹਿਲਾਂ ਵੀ ਕਰਨਾ ਪੈ ਰਿਹਾ ਸੀਗਾ, ਜਦੋਂ ਡਾਕਟਰਾਂ ਦੀ ਆਲਰੇਡੀ ਸ਼ਾਰਟੇਜ ਚੱਲ ਰਹੀ ਹੈ, 50% ਡਾਕਟਰ ਕੰਮ ਕਰ ਰਹੇ ਨੇ, ਮਰੀਜ਼ ਆਉਂਦੇ ਨੇ, ਡਾਕਟਰ ਨਹੀਂ ਮਿਲਦਾ, ਵਾਪਸ ਚਲੇ ਜਾਂਦੇ ਨੇ। ਹੁਣ ਇਹ ਆ ਵੀ ਇਹ ਸਾਰਾ ਸਿਸਟਮ ਹੋ ਤਾਂ ਮਰੀਜ਼ਾਂ ਲਈ ਹੋ ਰਿਹਾ। ਆ ਹੁਣੀ ਸੰਗਰੂਰ ਇੱਕ ਘਟਨਾ ਹੋ ਕੇ ਹਟੀ ਹੈ, ਘੱਟੋ ਘੱਟ 25-30 ਬੰਦੇ ਤਲਵਾਰਾਂ ਨਾਲ, ਸੋਟੀਆਂ ਨਾਲ ਲੈ ਕੇ ਹਸਪਤਾਲ 'ਚ ਵੜ ਗਏ। ਉੱਥੇ ਕਿਸੇ ਕੋਈ ਸਿਕਿਉਰਿਟੀ ਨਹੀਂ, ਨਾਲੇ ਆਲਰੇਡੀ ਸਟ੍ਰਾਈਕ ਚੱਲ ਰਹੀ ਹੈ, ਸਟ੍ਰਾਈਕ ਚੱਲਣ ਦੇ ਵਿੱਚ ਵੀ ਇਹ ਘਟਨਾ ਹੋ ਜਾਂਦੀਆਂ ਨੇ, ਤਾਂ ਫਿਰ ਜਦੋਂ ਨਹੀਂ ਹੋਊਗੀ ਸਟ੍ਰਾਈਕ ਉਦੋਂ ਕੀ ਹੋਊਗਾ? ਉਦੋਂ ਰੂਟੀਨ 'ਚ ਤਾਂ ਇਹ ਬੁਰਾ ਹਾਲ ਹੈ। ਮਰੀਜ਼ ਤਾਂ ਪਹਿਲਾਂ ਹੀ ਔਖੇ ਸੀਗੇ, ਹੁਣ ਇਹ ਹੈ ਵੀ ਸਟ੍ਰਾਈਕ ਤਾਂ ਕਰਨੀ ਪਊਗੀ, ਤਾਂ ਹੀ ਕੁਝ ਮਿਲ ਸਕਦਾ, ਅਦਰਵਾਈਜ਼ ਤਾਂ ਫਿਰ 2-3 ਸਾਲ ਤੋਂ ਗੱਲਾਂ ਚੱਲ ਰਹੀਆਂ ਨੇ, ਸਰਕਾਰ ਅਸ਼ੋਰੈਂਸ ਦੇ ਦਿੰਦੀ ਹੈ, ਆਸ਼ਵਾਸਨ ਦੇ ਦਿੰਦੀ ਹੈ, ਗੱਲਾਂ ਬਾਤਾਂ ਹੀ ਦੇ ਦਿੰਦੀ ਹੈ, ਰਿਟਨ 'ਚ ਕੁਝ ਦਿੰਦੀ ਨਹੀਂ ਹੈਗੀ।
ਸਰਕਾਰ ਵੱਲੋਂ ਹਰ ਵਾਰੀ ਆਸ਼ਵਾਸਨ ਤਾਂ ਦੇ ਦਿੰਦੇ ਆ ਕਿ ਅਸੀਂ ਕਰਾਂਗੇ, ਕਰਾਂਗੇ। ਹਰ ਵਾਰੀ ਚਿੱਠੀ ਵੀ ਆ ਜਾਂਦੀ ਹੈ ਕਿ ਇਹ ਕਰੋ, ਉਹ ਕਰੋ, ਪਰ ਹੁੰਦਾ ਕੁਛ ਨਹੀਂ ਜੀ। ਹਰ ਵਾਰੀ ਸਾਡੇ ਤੇ ਬੜਾ ਇਹ ਤਲਵਾਰ ਲਟਕਦੀ ਰਹਿੰਦੀ ਹੈ ਸਿਕਿਉਰਿਟੀ ਦੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਸਿਕਿਉਰਿਟੀ ਪਰਮਾਨੈਂਟ ਬਹਾਲ ਕੀਤੀ ਜਾਵੇ।